Hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ Preetgrewal. ਦੋਸਤੋ, ਜੇ ਆਪਾਂ Hoshiarpur ਜ਼ਿਲ੍ਹੇ ਦੀ ਗੱਲ ਕਰੀਏ ਤਾਂ Hoshiarpur ਚੰਡੀਗੜ੍ਹ ਮਾਰਗ ਤੇ ਸਥਿਤ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਦੀ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਵੱਲੋਂ ਜਿੱਥੇ ਫ੍ਰੀ ਐਂਬੂਲੈਂਸ ਸੇਵਾ ਦੇ ਨਾਲ ਨਾਲ ਲੈਬੋਰਟਰੀ ਟੈਸਟ ਤੇ ਉਸ ਦੇ ਨਾਲ ਹੀ ਫ੍ਰੀ ਦਵਾਈਆਂ ਜੋ ਆਮ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾਂਦੀਆਂ ਨੇ, ਤੇ ਅੱਜ ਉੱਥੇ ਹੀ ਇੱਕ ਦਾਨੀ ਸੱਜਣ ਵੱਲੋਂ ਇਸ ਸੰਸਥਾ ਨੂੰ ਲੱਖਾਂ ਰੁਪਏ ਦੀ ਕੀਮਤ ਵਾਲੀ ਇੱਕ ਟੈਸਟ ਕਰਨ ਵਾਲੀ Machine ਜਿਹੜੀ ਹੈ ਦਾਨ ਦੇ ਵਿੱਚ ਦਿੱਤੀ ਗਈ ਹੈ। ਸੋ ਮੈਂ ਇੱਥੇ ਦੱਸ ਦੇਣਾ ਚਾਹੁੰਦਾ ਕਿ ਇੱਕ ਸੈਂਕੜਿਆਂ ਦੀ ਗਿਣਤੀ ਵਿੱਚ ਜਿੱਥੇ ਰੋਜ਼ ਲੋਕ ਲੰਗਰ ਸੇਵਾ ਸਥਾਨ ਦੇ ਵਿੱਚ ਆਉਂਦੇ ਨੇ, ਆਪਣੇ ਟੈਸਟ ਕਰਵਾਉਂਦੇ ਨੇ, ਪਰ ਉਹਨਾਂ ਨੂੰ ਆਪਣੀ ਜਿਹੜੀ ਟੈਸਟ ਦੀ ਰਿਪੋਰਟ ਹੈ ਉਸ ਦਾ ਇੰਤਜ਼ਾਰ ਜਿਹੜਾ ਲੰਬਾ ਕਰਨਾ ਪੈਂਦਾ ਸੀਗਾ, ਇੱਕ ਲੰਬੇ ਸਮੇਂ ਬਾਅਦ ਜਿਹੜੀ ਉਹਨਾਂ ਨੂੰ ਰਿਪੋਰਟ ਮਿਲਦੀ ਸੀ। ਤੇ ਉੱਥੇ ਹੁਣ ਇਹ Machine ਆਉਣ ਦੇ ਨਾਲ ਤੁਸੀਂ ਆਪਣੀ ਬਾਡੀ ਦਾ ਕੋਈ ਵੀ ਟੈਸਟ ਕਰਵਾਉਂਦੇ ਹੋ ਤੇ ਜਿਹੜੀ ਰਿਪੋਰਟ ਹੈ ਉਹ ਕੁਝ ਹੀ ਘੰਟਿਆਂ ਦੇ ਵਿੱਚ ਤੁਹਾਨੂੰ ਮਿਲ ਜਾਇਆ ਕਰੂਗੀ। ਜੇ ਉੱਥੇ ਜੇ ਆਪਾਂ ਗੱਲ ਕਰੀਏ ਤਾਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਵੱਲੋਂ ਇੱਕ Hoshiarpur ਦੇ ਇੱਕ ਨਵਾਂ ਉਪਰਾਲਾ ਕੀਤਾ ਜਾ ਰਿਹਾ ਹੈ, ਜਿੱਥੇ ਕਿ Hoshiarpur ਦੇ ਵਿੱਚ ਇੱਕ ਮਿੰਨੀ ਪੀਜੀਆਈ ਹਸਪੀਟਲ ਆ ਰਿਹਾ। ਇਸ ਮਿੰਨੀ ਪੀਜੀਆਈ ਹਸਪੀਟਲ ਦਾ ਜਿਹੜਾ ਕੰਮ ਹੈ ਪੂਰਾ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ ਤੇ ਜਦੋਂ ਮਿੰਨੀ ਪੀਜੀਆਈ ਵਰਗਾ ਹਸਪੀਟਲ ਬਣ ਕੇ ਤਿਆਰ ਹੋਵੇਗਾ ਤੇ ਉੱਥੇ ਹੀ Hoshiarpur ਦੇ ਨਾਲ ਨਾਲ ਇਸ ਦੇ ਬਾਕੀ ਇਲਾਕਿਆਂ ਨੂੰ ਵੀ ਬਹੁਤ ਸਾਰਾ ਫਾਇਦਾ ਹੋਵੇਗਾ।
ਇਹ ਜੀ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਸਾਡਾ ਪਹਿਲਾਂ ਬੇਸਿਕ ਲੈਵਲ ਤੋਂ ਆਪਾਂ ਆਪਣਾ ਵਰਕ ਲੈਬ ਦਾ ਸਟਾਰਟ ਕੀਤਾ ਸੀਗਾ, ਜਿਹਦੇ ਵਿੱਚ ਪਹਿਲਾਂ ਸਾਡੇ ਕੋਲ ਸੈਮੀ ਆਟੋਮੇਟਡ Machine ਸੀਗੀਆਂ, ਬਟ ਅਕੋਰਡਿੰਗ ਟੂ ਵਰਕਲੋਡ ਜਿੱਦਾਂ ਡੇਲੀ ਦੇ 200 ਵੀ ਹੁਣ ਤਾਂ ਪਲੱਸ ਪੇਸ਼ੈਂਟ ਸਾਡੇ ਕੋਲ ਡੇਲੀ ਬੇਸਿਸ 'ਤੇ ਹੋ ਜਾਂਦੇ ਆ, ਉਹ ਵਰਕਲੋਡ ਨੂੰ ਦੇਖਦਿਆਂ ਹੋਇਆ ਸਾਨੂੰ ਫੁੱਲੀ Machine 'ਤੇ ਮਤਲਬ ਰਿਕੁਆਇਰਡ ਸੀ ਸਾਡੀ। ਇਸ ਕਰਕੇ ਹੁਣ ਇਹ ਜਿਹੜੀ Machine ਹੈ ਕੋਰਲ ਕੰਪਨੀ ਦੀ ਆ, ਫੁੱਲੀ ਕੰਪਿਊਟਰਾਈਜ਼ Machine ਆ, ਜਿਹੜੀ ਕਿ ਇੱਕ ਘੰਟੇ ਦੇ ਵਿੱਚ 200 ਪੈਰਾਮੀਟਰ ਟੈਸਟ ਡਨ ਕਰ ਦਿੰਦੀ ਹੈ ਜੀ। ਹਾਂਜੀ।
ਕਿਹੜੇ ਕਿਹੜੇ ਟੈਸਟ ਇਹ Machine ਕਰਦੀ ਹੈ? ਫੁੱਲ ਬੋਡੀ ਦੇ ਆਟੋਮੈਟਿਕ ਹੈ ਜੀ?
ਇਹਦੇ ਵਿੱਚ ਫੁੱਲ ਬੋਡੀ ਹੋ ਜਾਂਦਾ ਜੀ, ਲਾਈਕ ਜਿੱਦਾਂ ਬਾਇਓਕੈਮਿਸਟਰੀ Machine ਹੈ ਬੇਸਿਕਲੀ ਇਹ। ਇਹਦੇ ਵਿੱਚ ਜਿੱਦਾਂ RFT ਹੋ ਗਿਆ, ਰੀਨਲ ਫੰਕਸ਼ਨ ਟੈਸਟ ਹੋ ਗਿਆ, ਲਿਪਿਡ ਪ੍ਰੋਫਾਈਲ ਹੋ ਗਿਆ, ਲੀਵਰ ਫੰਕਸ਼ਨ ਟੈਸਟ ਹੋ ਗਏ, ਆਇਰਨ ਪ੍ਰੋਫਾਈਲ ਹੋ ਗਈ ਵਿਦ TIBC, glucose ਹੋ ਗਿਆ। ਡੇਲੀ ਬੇਸਿਸ ਦੇ ਜਿਹੜੇ ਰੂਟੀਨ ਪੈਰਾਮੀਟਰ ਹੁੰਦੇ ਉਹ ਸਾਰੇ ਇੱਥੇ ਹੋ ਜਾਂਦੇ ਜੀ।
ਕਿੰਨਾ ਕੁ ਫਾਇਦਾ ਹੈ ਇਸ Machine ਦਾ ਫਿਰ ਮਰੀਜ਼ਾਂ ਨੂੰ ਜਿਹੜਾ ਹੋ ਰਿਹਾ ਜੀ?
ਇੱਦਾਂ ਸੀਗਾ ਕਿ ਜਦੋਂ ਅਸੀਂ ਪਹਿਲਾਂ ਇਹ ਕਨਸੈਪਟ ਸ਼ੁਰੂ ਕੀਤਾ ਸੀਗਾ ਤੇ ਪੇਸ਼ੈਂਟ ਨੂੰ ਨਾ ਬਹੁਤ ਜ਼ਿਆਦਾ ਵੇਟ ਕਰਨੀ ਪੈਂਦੀ ਸੀ। ਪੇਸ਼ੈਂਟ ਫਾਸਟਿੰਗ 'ਚ ਆਉਂਦੇ ਸੀਗੇ ਵਿਚਾਰੇ ਅਤੇ ਉਹ 9, 9:30 ਵਜੇ ਸਾਡੇ ਕੋਲ ਆ ਜਾਂਦੇ ਸੀ ਅਤੇ ਸਾਨੂੰ 4 ਵਜੇ ਰਿਪੋਰਟਾਂ ਅਸੀਂ ਉਹਨਾਂ ਨੂੰ ਡਿਲੀਵਰ ਕਰਦੇ ਸੀਗੇ। ਬਟ ਹੁਣ ਹੈ ਜੇ ਕੋਈ ਸਾਡੇ ਕੋਲ ਕੋਈ ਵੀ ਪੇਸ਼ੈਂਟ ਆਉਂਦਾ ਆ ਅਤੇ ਹੁਣ ਅਸੀਂ ਵਿਦਇਨ 2 ਆਵਰਸ ਰਿਪੋਰਟ ਦੇ ਦਿਆ ਕਰਾਂਗੇ। ਮਤਲਬ ਇੰਨੀ ਜ਼ਿਆਦਾ ਇਹਨਾਂ ਦੀ ਐਕੂਰੇਸੀ ਹੈ ਔਰ ਸਪੀਡ ਵੀ ਕਾਫੀ ਅੱਛੀ ਇਹਨਾਂ ਦੀ।
ਜਿਹੜੀਆਂ ਪਹਿਲੀਆਂ ਮੈਨੂਅਲ ਮਸ਼ੀਨਾਂ ਸੀ ਉਹ ਵੀ ਕੰਮ ਕਰ ਰਹੀਆਂ ਜੀ ਨਾਲ ਨਾਲ?
ਉਹ ਵੀ ਬੈਕਅਪ 'ਤੇ ਸਾਡੇ ਕੋਲ ਬਿਲਕੁਲ ਹੈ ਜੀ, ਨਾਲ ਨਾਲ ਉਹ ਵੀ ਵਰਕ ਕਰ ਰਹੀ ਹੈ।
ਤੇ ਇਹ ਇੱਕ ਘੰਟੇ 'ਚ ਕਿੰਨੇ ਟੈਸਟ ਕਰਦੀ ਹੈ ਜੀ ਇਹ ਤੁਸੀਂ ਦੱਸੋ?
ਇਹ ਇੱਕ ਘੰਟੇ 'ਚ 200 ਪੈਰਾਮੀਟਰ ਕਰਦੀ।
ਪਹਿਲਾਂ ਤਾਂ Hoshiarpur news ਦੇ ਜਿੰਨੇ ਵੀ ਦੇਖਣ ਵਾਲੇ ਦਰਸ਼ਕ ਹੈ, ਉਹਨਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਗੱਲ ਇੱਥੇ ਧੰਨ ਗੁਰੂ ਰਾਮਦਾਸ ਲੰਗਰ ਸਥਾਨ ਤੇ ਹਸਪੀਟਲ ਸ਼ੁਰੂ ਕਰਨ ਦੀ ਹੈ, ਇਹ ਅੱਜ ਤੋਂ ਲਗਭਗ 3 ਮਹੀਨੇ ਪਹਿਲਾਂ ਇਹਦਾ ਉਦਘਾਟਨ ਕੀਤਾ ਗਿਆ ਸੀਗਾ ਤੇ ਨੰਬਰ ਆਫ ਪੇਸ਼ੈਂਟਸ ਡੇਲੀ ਵਧੀ ਜਾਂਦੇ ਆ, ਕਾਫੀ ਜ਼ਿਆਦਾ ਹੋ ਰਹੇ, ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ, ਸੇਵਾਵਾਂ ਲੈ ਰਹੀਆਂ। ਪਹਿਲਾਂ ਜਿੱਦਾਂ ਦੀ ਰਿਕੁਆਇਰਮੈਂਟ ਸੀ, ਸ਼ੁਰੂਆਤੀ ਦੌਰ ਵਿੱਚ ਸੈਮੀ ਆਟੋ ਐਨਾਲਾਈਜ਼ਰ ਲਿਆਂਦੇ ਸੀ ਲੈਬ ਵਿੱਚ, ਸੈੱਲ ਕਾਊਂਟਰ ਸਾਰੇ ਵਧੀਆ ਕੰਪਨੀ ਦੇ, ਪਰ ਨਾਲ ਦੇ ਨਾਲ ਜਦੋਂ ਹੁਣ ਮਹਿਸੂਸ ਕੀਤਾ 250 OPD ਲਗਭਗ ਡੇਲੀ ਮਰੀਜ਼ ਇੰਨੇ ਆ ਜਾਂਦੇ ਆ ਤੇ ਇੰਨਾ ਲੋਡ ਸੈਮੀ ਆਟੋਮੈਟਿਕ Machine ਨਹੀਂ ਚੱਕਦੀ। ਜਿਹੜੀਆਂ ਸਾਰੀਆਂ ਮਸ਼ੀਨਾਂ ਓਬਵੀਅਸਲੀ ਲੋਡ ਵਧਣ ਨਾਲ ਮਸ਼ੀਨਾਂ ਉੱਦਾਂ ਦੀਆਂ ਲਿਆਉਣੀਆਂ ਪੈਣੀਆਂ ਜਿਹੜੀ ਪੂਰੀ ਐਫੀਸ਼ੀਐਂਟ ਹੋਣ। ਸੋ ਉਹਦੇ ਲਈ ਫੁੱਲੀ ਆਟੋਮੈਟਿਕ Machine ਜਿਹੜੀ ਰਿਕੁਆਇਰਡ ਸੀ, ਫੁੱਲੀ ਆਟੋ ਐਨਾਲਾਈਜ਼ਰ, ਉਹਦੇ ਵਾਸਤੇ ਸਾਡੇ ਇੱਕ ਸੇਵਾਦਾਰ ਗੁਰਸਿੱਖ ਮਹਾਂਪੁਰਸ਼ ਸਾਡੇ ਜਿਹੜੇ ਉਹਨਾਂ ਨੇ ਇਹਦੀ ਜਿਹੜੀ ਸੇਵਾ ਆ ਉਹ ਲੈ ਲਈ ਔਰ ਉਹਨਾਂ ਨੇ ਇਹ ਜਿਹੜੀ ਫੁੱਲੀ ਆਟੋਮੈਟਿਕ Machine ਆ ਉਹਨਾਂ ਦੇ ਵੱਲੋਂ ਇਹ ਸੇਵਾ ਦਿੱਤੀ ਗਈ ਆ। ਹਾਲਾਂਕਿ ਉਹਨਾਂ ਨੇ ਆਪਣਾ ਨਾਮ ਜਿਹੜਾ ਆ ਉਹਨੂੰ ਗੁਪਤ ਰੱਖਣ ਦਾ ਹੀ ਕਿਹਾ ਵੀ ਮੇਰਾ ਨਾਂ ਕਿਤੇ ਵੀ ਜ਼ਿਕਰ ਵਿੱਚ ਨਾ ਆਵੇ। ਪਰ ਹੁਣ ਜਿੱਥੋਂ ਤਾਈਂ ਇਹ ਵੀ ਬੇਨਤੀ ਹੈ ਵੀ ਅਰਦਾਸ ਕਰਦੇ ਹਾਂ ਸਤਿਗੁਰੂ ਪਾਤਸ਼ਾਹ ਵੀ ਜਿਹੜੇ ਜਿਨ੍ਹਾਂ ਦੇ ਸੇਵਾ ਦਿੱਤੀ, ਜਿਨ੍ਹਾਂ ਨੇ Machine ਲੈ ਕੇ ਦਿੱਤੀ, ਉਹ ਵੀ ਪਰਿਵਾਰ ਉਹਨਾਂ ਦਾ ਸੁਖੀ ਰਹੇ, ਤੰਦਰੁਸਤ ਰਹਿਣ, ਖੁਸ਼ ਰਹਿਣ ਔਰ ਸੰਗਤਾਂ ਵੀ ਸਾਰੀਆਂ ਇਹਦਾ ਲਾਭ ਉਠਾ ਕੇ ਤੰਦਰੁਸਤੀ ਦਾ ਆਨੰਦ ਮਾਣਨ। ਜਿੱਥੇ ਅੱਜ ਦੇ ਸਮੇਂ ਵਿੱਚ ਇਲਾਜ ਇੰਨਾ ਮਹਿੰਗਾ ਹੋ ਗਿਆ ਤੇ ਲੋਕਾਂ ਲਈ ਮੁਸ਼ਕਲ ਹੁੰਦੀ, ਲੋਕੀ ਕਿਉਂਕਿ ਰੋਜ਼ ਦੇਖ ਰਹੇ ਆ ਇੱਥੇ ਕਈ ਬੰਦੇ ਵਿਚਾਰੇ ਆਉਂਦੇ ਆ ਵੀ 6 ਮਹੀਨੇ ਹੋ ਗਏ, ਕਹਿੰਦੇ ਟੈਸਟ ਨਹੀਂ ਕਰਾਏ ਅਸੀਂ, ਆਹ ਕਰਾਉਣਾ ਚਾਹੀਦਾ ਸੀ, ਤੇ ਉਹ ਇਸੇ ਕਰਕੇ ਨਹੀਂ ਕਰਾ ਸਕੇ ਵੀ ਪੈਸੇ ਨਹੀਂ ਹੈਗੇ ਸਾਡੇ ਕੋਲ ਸੀਗੇ। ਲੋਕੀ ਸਾਰੇ ਅਫੋਰਡ ਨਹੀਂ ਕਰ, ਅਫੋਰਡੇਬਿਲਿਟੀ ਸਾਰਿਆਂ ਦੀ ਨਹੀਂ ਹੈਗੀ, ਕੁਛ ਅਫੋਰਡ ਕਰ ਸਕਦੇ, ਕੁਛ ਨਹੀਂ ਕਰ ਸਕਦੇ। ਸੋ ਇਹ ਬਾਬਾ ਮਨਜੀਤ ਸਿੰਘ ਜੀ ਦਾ ਜਿਹੜਾ ਇੱਥੋਂ ਸ਼ੁਰੂਆਤ, ਜਿਨ੍ਹਾਂ ਦਾ ਇਹ ਚਿੱਤ ਖਿਆਲ 'ਚ ਵੀ ਗੱਲ ਜਿਹੜੀ ਆ ਜਾਂਦੀ ਉਹ ਪੂਰੀ ਹੋ ਜਾਂਦੀ, ਸਤਿਗੁਰੂ ਪੂਰਾ ਕਰ ਦਿੰਦੇ ਆ। ਸੋ ਇਹ ਹਸਪੀਟਲ ਜਿੱਦਾਂ ਸ਼ੁਰੂਆਤ 'ਚ ਇੱਦਾਂ ਨਹੀਂ ਸੀ ਲੱਗਿਆ, ਪਰ ਗੁਰੂ ਸਾਹਿਬ ਤੇ ਜਾਣਦੇ ਆ ਤੇ ਇੱਥੇ ਇੰਨੇ ਜ਼ਿਆਦਾ ਮਰੀਜ਼ ਆ ਗਏ, ਇੰਨੇ ਲੋਕਾਂ ਨੂੰ ਲਾਭ ਮਿਲ ਰਿਹਾ। ਤੇ ਹੋਰਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇੱਥੇ ਫੁੱਲੀ ਆਟੋਮੈਟਿਕ ਪੂਰਾ ਬਾਡੀ ਦਾ ਜਿਹੜਾ ਟੈਸਟ ਹੈ ਉਹ ਹੋ ਜਾਂਦੇ ਆ ਔਰ ਟੋਟਲੀ ਫ੍ਰੀ ਹੁੰਦੇ ਆ, ਕੋਈ ਚਾਰਜਿਸ ਨਹੀਂ, ਕੋਈ ਪੈਸੇ ਲੈਣ ਦਾ ਕੋਈ ਕਾਊਂਟਰ ਹੀ ਨਹੀਂ ਹੈਗਾ। ਸੋ ਔਰ ਅਰਦਾਸ ਸਾਰਿਆਂ ਦੇ ਅਸੀਂ ਕਰਦੇ ਹਾਂ ਸਾਰਿਆਂ ਵਾਸਤੇ ਵੀ ਸਾਰੇ ਸੁਖੀ ਰਹਿਣ ਔਰ ਇਹ ਵੀ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਵੀ ਆਉਂਦੇ ਸਮੇਂ 'ਚ ਜਿੱਦਾਂ ਬਾਬਾ ਜੀ ਦਾ ਧਿਆਨ ਹੈ ਵੀ ਇੱਥੇ ਇੱਕ ਬਹੁਤ ਵੱਡਾ ਹਸਪੀਟਲ ਬਣੇ PGI ਦੇ ਤਰ੍ਹਾਂ, ਔਰ ਜਿਹੜੇ ਮਰੀਜ਼ ਆ ਉਹ Hoshiarpur ਤੋਂ ਚੰਡੀਗੜ੍ਹ ਜਾਂਦੇ ਤਾਂ ਤੁਸੀਂ ਦੇਖੇ ਆ, ਪਰ ਚੰਡੀਗੜ੍ਹ ਤੋਂ ਦੂਸਰੇ ਸਟੇਟਸ ਤੋਂ Hoshiarpur ਆਉਂਦੇ ਵੀ ਤੁਸੀਂ ਇਹ ਵੀ ਜ਼ਰੂਰ ਦੇਖੋ, ਤਾਂ ਕਿ ਇਹ ਸੇਵਾਵਾਂ ਇਸ Hoshiarpur ਤੋਂ ਜਿੱਥੇ ਲੰਗਰ ਸੇਵਾ ਚੱਲਦੀ ਹੈ, ਐਂਬੂਲੈਂਸ ਸੇਵਾ ਚੱਲਦੀ ਹੈ, ਉੱਥੇ ਨਾਲ ਨਾਲ ਜਿਹੜੀ ਇਹ ਵੀ ਸੇਵਾ ਵੱਡੇ ਪੱਧਰ 'ਤੇ ਸੁਪਰ ਸਪੈਸ਼ਲਟੀ ਹਸਪੀਟਲ ਵੀ ਜਿਹੜਾ ਇੱਥੇ ਮਿਲੇ। ਤੋ ਇਹ ਬਸ ਅਰਦਾਸ ਹੀ ਕਰਦੇ ਹਾਂ ਜੀ ਵੀ ਸਾਰੇ ਤੰਦਰੁਸਤ ਰਹਿਣ, ਖੁਸ਼ ਰਹਿਣ, ਸਾਰੇ ਸੋਹਣੀਆਂ ਪਰਿਵਾਰਾਂ ਦੀ ਜ਼ਿੰਦਗੀ ਹੋਵੇ ਤੇ ਇੱਥੋਂ ਜਿਹੜੇ ਟੈਸਟ ਕਰਾਉਣ ਦਾ ਜਿੱਥੇ ਤੱਕ ਵੀ ਇਹ ਮੈਸੇਜ ਸੰਦੇਸ਼ ਪਹੁੰਚਦਾ Hoshiarpur ਨਿਊਜ਼ ਦੇ ਥਰੂ, ਔਰ ਉਹ ਜ਼ਰੂਰ ਆਉਣ, ਇੱਥੋਂ ਲਾਭ ਪ੍ਰਾਪਤ ਕਰਨ। ਕੋਈ ਕਿਸੇ ਤਰ੍ਹਾਂ ਦਾ ਪਰਸ ਲੈ ਕੇ, ਵਾਲਟ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੈਗੀ, ਪੈਸੇ ਲੈ ਕੇ ਤੇ ਖਾਲੀ ਪੇਟ ਸੈਂਪਲ ਦਿਓ ਤੇ ਨਾਲ ਹੀ ਬਾਅਦ 'ਚ ਪ੍ਰਸ਼ਾਦਾ ਵੀ ਛਕੋ ਇੱਥੇ, ਤੇ ਨਾਲ ਹੀ ਪ੍ਰਸ਼ਾਦੇ ਦਾ ਵੀ ਇੰਤਜ਼ਾਮ ਆ, ਕੋਈ ਢਾਬੇ 'ਤੇ ਨਹੀਂ ਜਾਣਾ ਪੈਣਾ ਕਿਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਸਾਰੇ ਹੀ ਜਾਣਦੇ ਭਲੀ ਭਾਂਤ ਕਿ ਸਾਡੇ ਜਦੋਂ ਚੈਨਲ ਆਉਂਦੇ ਉਹ ਵੇਖਦੇ ਬਰਾਂਡਾ ਸਾਡਾ ਹੁਣ ਭਰਿਆ ਪਿਆ ਇਸ ਟਾਈਮ, ਮੈਨੂੰ ਲੱਗਦਾ 12:30 ਦੇ 1 ਦਾ ਲਗਭਗ ਟਾਈਮ ਹੋਣਾ ਹੈ ਤੇ ਬਹੁਤ ਸੰਗਤਾਂ ਇਹ ਜਿਹੜੀਆਂ ਸਾਡੇ ਲਾਹਾ ਲੈ ਰਹੀਆਂ ਨੇ ਤੇ ਸਾਡੇ ਮਨ ਨੂੰ ਬੜੀ ਸਕੂਨ ਮਿਲ ਰਿਹਾ ਵੀ ਚਲੋ ਜਿਹੜਾ ਬੰਦਾ ਬਾਹਰੋਂ ਨਹੀਂ ਇਲਾਜ ਕਰਾ ਸਕਦਾ ਜਾਂ ਦਵਾਈ ਨਹੀਂ ਲੈ ਸਕਦਾ ਜਾਂ ਟੈਸਟ ਨਹੀਂ ਕਰਾ ਸਕਦਾ ਤੇ ਉਹ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਆ ਕੇ ਸੀਸਾਂ ਲੈ ਰਿਹਾ, ਨਾਲੇ ਆਪਣੀ ਦਵਾਈ ਬੂਟੀ ਲੈ ਰਿਹਾ ਤੇ ਨਾਲੇ ਠੀਕ ਹੋ ਕੇ ਜਾ ਰਿਹਾ ਜੀ।
ਪੀਜੀਆਈ ਵਰਗਾ ਹਸਪਤਾਲ ਦਾ ਐਲਾਨ ਕੀਤਾ ਗਿਆ, ਕਿੱਥੇ ਕੁ ਤੱਕ ਉਹ ਤਿਆਰੀਆਂ ਜਿਹੜੀਆਂ ਪਹੁੰਚ ਚੁੱਕੀਆਂ ਨੇ ਜੀ?
ਤਿਆਰੀਆਂ ਤਾਂ ਦੇਖੋ ਜੀ ਇਹ ਆ ਵੀ ਜਿਹਦੇ ਹੁਣ ਸਾਡੇ ਮਹਾਂਪੁਰਸ਼ ਨੇ ਬਾਬਾ ਮਨਜੀਤ ਸਿੰਘ ਜੀ, ਕਹਿੰਦੇ ਹੁੰਦੇ ਮਹਾਂਪੁਰਸ਼ਾਂ ਦਾ ਬਚਨ ਹੁੰਦਾ ਜਿਹੜਾ ਉਹ ਟਾਲੀ ਹੁੰਦਾ, ਉਹ ਚੜ੍ਹ ਜਾਂਦਾ ਹੁੰਦਾ ਸਿਰੇ। ਉਹਨਾਂ ਨੇ ਹੁਣ ਬਚਨ ਕਰਤਾ ਤੇ ਹੁਣ ਰਲ ਮਿਲ ਕੇ ਸੰਗਤਾਂ ਨੇ ਸਾਰਿਆਂ ਨੇ, ਹਨਾ ਜੀ, ਇਹ ਜਿਹੜੀਆਂ ਗੁਰੂ ਦੀਆਂ ਸੇਵਾਵਾਂ ਹੁੰਦੀਆਂ ਇੱਕ ਕੋਈ ਵੀ ਇੱਕ ਬੰਦਾ ਨਹੀਂ ਕਰ ਸਕਦਾ, ਇਹ ਸਾਰੇ ਰਲ ਮਿਲ ਕੇ ਜਿਹੜੀ ਹੁਣ ਵੀ ਸੇਵਾ ਚੱਲ ਰਹੀ ਹੈ, ਸਾਰੇ ਭੈਣ ਭਰਾ ਰਲ ਮਿਲ ਕੇ Hoshiarpur ਦੀਆਂ ਸੰਗਤਾਂ, ਪੂਰੇ ਪੰਜਾਬ ਦੀਆਂ, ਬਾਹਰ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਇਹ ਜ਼ਿੰਮੇਵਾਰੀ ਸਮਝ ਕੇ ਕਿ ਅਸੀਂ ਗੁਰੂ ਰਾਮਦਾਸ ਜੀ ਦੇ ਬੱਚੇ ਹਾਂ, ਉਹਨਾਂ ਦੇ ਅਸੀਂ ਔਲਾਦ ਹਾਂ, ਅਸੀਂ ਉਹਨਾਂ ਦੀ ਵੰਸ਼ ਹਾਂ ਤੇ ਸਾਡਾ ਫਰਜ਼ ਬਣਦਾ ਸਾਡੇ ਗੁਰੂਆਂ ਦੀ ਜਿਹੜੀ ਸੇਵਾ ਨੂੰ ਅੱਗੇ ਚਲਾਉਣ ਦਾ ਤੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਜੀ ਜਿੰਨਾ ਵੀ ਜਲਦੀ ਸੰਗਤਾਂ ਸਹਿਯੋਗ ਕਰਨਗੀਆਂ ਤੇ ਵਾਕਈ ਇਹ ਪੀਜੀਆਈ ਤੋਂ ਗਾਂਹ ਦਾ ਹਸਪੀਟਲ ਇੱਥੇ ਬਣੂਗਾ ਜੀ।